ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਸੰਗਤ ਦੇ ਨਾਲ ਬਹੁਤ ਹੀ ਜ਼ਰੂਰੀ ਬੇਨਤੀ ਕਰਨੀ ਚਾਹੁੰਦਾ, ਕਿਉਂਕਿ ਸਾਡੇ ਗੁਰੂ ਤੇਗ ਬਹਾਦਰ ਜੀ ਦਾ 350ਵਾਂ ਸ਼ਹੀਦੀ ਦਿਵਸ ਆ ਰਿਹਾ, ਜਿਸ ਦੀ ਸਾਡੇ ਮਨਾਂ ਦੇ ਉੱਤੇ ਸਦਾ ਹੀ ਪ੍ਰਭਾਵ ਰਹਿੰਦਾ, ਜਿਨ੍ਹਾਂ ਨੂੰ ਹਿੰਦ ਦੀ ਚਾਦਰ ਦੇ ਨਾਲ ਯਾਦ ਕੀਤਾ ਜਾਂਦਾ। ਹਿੰਦੁਸਤਾਨ ਦੀ ਰੱਖਿਆ ਖਾਤਰ ਉਹਨਾਂ ਨੇ ਆਪਣਾ ਬਲੀਦਾਨ ਦਿੱਤਾ। ਉਹਨਾਂ ਦੀ ਸ਼ਹੀਦੀ, ਗੁਰੂ ਤੇਗ ਬਹਾਦਰ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਮਹਾਨ ਜਾਗਰਤੀ ਯਾਤਰਾ ਜੋ 18 ਸਤੰਬਰ ਪਟਨਾ ਸਾਹਿਬ ਤੋਂ ਸ਼ੁਰੂ ਹੋਈ, ਜਿਹਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਪਹਿਲੀ ਪਿਤਾ ਦੇ ਨਾਲ ਮਿਲਣੀ ਤੇ ਵਿਛੋੜਾ ਦਾ ਸਥਾਨ ਕੇਸਗੜ੍ਹ ਸਾਹਿਬ, ਉਹਨਾਂ ਦੀ ਯਾਦ ਨੂੰ ਤਾਜ਼ਾ ਰੱਖਣ ਖਾਤਰ ਪਟਨਾ ਸਾਹਿਬ ਤਖਤ ਤੋਂ ਸ਼ੋਭ ਯਾਤਰਾ ਕੱਢੀ ਜਾ ਰਹੀ ਹੈ, ਜੋ ਕਿ ਕੱਲ੍ਹ ਯਾਨੀ 23 ਅਕਤੂਬਰ 2:30 ਵਜੇ ਦੇ ਕਰੀਬ ਹਲਕਾ ਅਮਰਗੜ੍ਹ ਬਾਗੜੀਆਂ ਨਗਰ ਵਿਖੇ ਐਂਟਰ ਹੋਣ ਦੀ ਸੰਭਾਵਨਾ। ਬਾਗੜੀਆਂ ਨਗਰ ਦੇ ਆਲੇ ਦੁਆਲੇ ਦੇ ਸਾਰੇ ਪਿੰਡਾਂ ਨੂੰ ਨਿਮਰਤਾ ਸਹਿਤ ਬੇਨਤੀ ਆ ਵੀ ਇਸ ਮਹਾਨ ਸ਼ੋਭ ਯਾਤਰਾ ਦਾ ਸਵਾਗਤ ਕੀਤਾ ਜਾਵੇ। ਕਰੀਬ 3 ਵਜੇ ਦੇ ਇਰਦ ਗਿਰਦ ਅਮਰਗੜ੍ਹ ਦੇ ਆਲੇ ਦੁਆਲੇ ਦੇ ਸਾਰੇ ਪਿੰਡਾਂ ਨੂੰ ਬਹੁਤ ਹੀ ਪਿਆਰ ਦੇ ਨਾਲ, ਨਿਮਰਤਾ ਦੇ ਨਾਲ ਬੇਨਤੀ ਕੀਤੀ ਜਾਂਦੀ ਹੈ, ਅਮਰਗੜ੍ਹ ਦੇ ਨਗਰ ਦੇ ਵਿੱਚ ਸਵਾਗਤ ਵੀ ਕਰਨਾ ਤੇ ਇਸ ਸ਼ੋਭ ਯਾਤਰਾ ਵਿੱਚ ਸ਼ਾਮਲ ਵੀ ਹੋਣਾ। ਤੇ ਸਾਰੇ ਹੀ ਭਰਾਵਾਂ ਨੂੰ ਮੇਰੀ ਬੇਨਤੀ ਹੈ ਵੀ ਆਪਣੀਆਂ ਗੱਡੀਆਂ ਤੇ ਖਾਲਸਾ ਪੰਥ ਦਾ ਝੰਡਾ ਨਿਸ਼ਾਨ ਲਗਾ ਕੇ ਸ਼ਾਮਲ ਹੋਣ ਤੇ ਇਸ ਸ਼ੋਭ ਯਾਤਰਾ ਦੇ ਵਿੱਚ ਆਪਣੀਆਂ ਆਪਣੀਆਂ ਗੱਡੀਆਂ ਦੇ ਨਾਲ ਨੌਜਵਾਨਾਂ ਨੂੰ ਬੇਨਤੀ ਹੈ ਸ਼ਾਮਲ ਹੋਣ। ਅਮਰਗੜ੍ਹ ਤੋਂ ਬਾਅਦ ਤੋਲੇਵਾਲ ਵਿਖੇ ਸਾਰੇ ਨਗਰ ਪੰਚਾਇਤ ਨੂੰ ਬੇਨਤੀ ਹੈ ਵੀ ਉਹ ਸਵਾਗਤ ਕਰਨ। ਉਸ ਤੋਂ ਬਾਅਦ ਮੌਹਰਾਣੇ ਦੇ ਆਲੇ ਦੁਆਲੇ ਦੇ ਪਿੰਡਾਂ ਤੇ ਮੌਹਰਾਣੇ ਦੀ ਪੰਚਾਇਤ ਨੂੰ ਵੀ ਬੇਨਤੀ ਆ, ਉੱਥੇ ਸਵਾਗਤ ਕੀਤਾ ਜਾਵੇ। ਉੱਪੋਕੀ ਪਿੰਡ ਦੇ ਵਿੱਚ ਫਿਰ ਸਾਰੀ ਸੰਗਤ ਨੂੰ, ਆਲੇ ਦੁਆਲੇ ਦੇ ਪਿੰਡਾਂ ਨੂੰ ਬੇਨਤੀ ਆ ਵੀ ਉੱਥੇ ਸਵਾਗਤ ਕੀਤਾ ਜਾਵੇ। ਉੱਪੋਕੀ ਤੋਂ ਬਾਅਦ ਪੂਰੇ ਜ਼ਿਲ੍ਹਾ ਮਲੇਰਕੋਟਲੇ ਨੂੰ ਨਿਮਰਤਾ ਸਹਿਤ ਬੇਨਤੀ ਆ, ਸਾਰੇ ਮੇਰੇ ਵੀਰ ਭਾਈ ਕਰੀਬ 3:30 ਵਜੇ ਦੇ ਨੇੜੇ ਤੇੜੇ ਗਰੇਵਾਲ ਚੌਂਕ ਇਹ ਸ਼ੋਭ ਯਾਤਰਾ ਪਹੁੰਚ ਜਾਵੇਗੀ। ਉੱਥੇ ਸਵਾਗਤ ਕਰਨ ਆਪਣੀ ਆਪਣੀ ਸ਼ਰਧਾ ਮੁਤਾਬਕ, ਕੋਈ ਲੰਗਰ ਲਾ ਸਕਦੇ ਨੇ, ਕੋਈ ਖਾਣ ਪੀਣ ਦਾ ਪ੍ਰਬੰਧ ਕਰ ਸਕਦੇ ਨੇ। ਤੇ ਉਸ ਤੋਂ ਬਾਅਦ ਗਰੇਵਾਲ ਚੌਂਕ ਤੋਂ ਬਾਅਦ ਜਰਗ ਚੌਂਕ ਤੋਂ ਇਹ ਸ਼ੋਭ ਯਾਤਰਾ ਜੋੜੇ ਪੁਲਾਂ ਵਾਲੀ ਰੋਡ ਨੂੰ ਮੁੜ ਪਵੇ। ਉਸ ਦਾ ਪਹਿਲਾ ਸਵਾਗਤ ਰਾੜਮਾ ਪਿੰਡ ਦੇ ਵਿੱਚ ਕੀਤਾ ਜਾਵੇਗਾ। ਉਹਦੇ ਆਲੇ ਦੁਆਲੇ ਦੇ ਨਗਰ ਪੰਚਾਇਤਾਂ ਨੂੰ ਤੇ ਸਾਡੀ ਸਮੂਹ ਸਾਧ ਸੰਗਤ ਨੂੰ ਬੇਨਤੀ ਹੈ ਵੀ ਉੱਥੇ ਸਵਾਗਤ ਕੀਤਾ ਜਾਵੇ। ਉਸ ਤੋਂ ਬਾਅਦ ਖਾਨਪੁਰ ਦੀ ਸਮੂਹ ਸਾਧ ਸੰਗਤ ਨੂੰ, ਆਲੇ ਦੁਆਲੇ ਦੇ ਪਿੰਡਾਂ ਨੂੰ ਬੇਨਤੀ ਹੈ ਵੀ ਉੱਥੇ ਸਵਾਗਤ ਕੀਤਾ ਜਾਵੇ। ਫਿਰ ਮੰਡੀਆਂ ਪਿੰਡ ਦੇ ਵਿੱਚ ਵੀ ਸਾਰੇ ਸਮੂਹ ਨਗਰ ਨੂੰ ਬੇਨਤੀ ਹੈ ਤੇ ਆਲੇ ਦੁਆਲੇ ਦੇ ਪਿੰਡਾਂ ਨੂੰ ਉੱਥੇ ਸਵਾਗਤ ਕਰਨ। ਫਿਰ ਸੋਕਣਾ ਪਿੰਡ ਦੇ ਵਿੱਚ ਵੀ ਸਾਰੇ ਨਗਰ ਨੂੰ ਤੇ ਆਲੇ ਦੁਆਲੇ ਦੇ ਗੁਆਂਢੀ ਪਿੰਡਾਂ ਨੂੰ, ਜੱਟੂਆਂ ਨੂੰ ਬੇਨਤੀ ਹੈ ਵੀ ਉੱਥੇ ਸਮੂਹ ਸਾਧ ਸੰਗਤ ਸਵਾਗਤ ਕਰੇ। ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਸਾਰੀ ਸਮੂਹ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਨਿਮਰਤਾ ਸਹਿਤ ਵੀ ਇਸ ਸ਼ੋਭਾ ਯਾਤਰਾ ਦੇ ਵਿੱਚ ਸ਼ਾਮਲ ਹੋਣ। ਉਸ ਤੋਂ ਅੱਗੇ ਦੁੱਗਰੀ ਨਗਰ ਦੇ ਪਿੰਡ ਨੂੰ, ਪੰਚਾਇਤ ਨੂੰ ਆ ਵੀ ਉਹ ਆਪਣੇ ਬੱਸ ਅੱਡੇ ਤੇ ਇਸ ਸ਼ੋਭਾ ਯਾਤਰਾ ਦਾ ਸਵਾਗਤ ਕਰਨ। ਮਾਈਆਂ ਬੀਬੀਆਂ ਭੈਣਾਂ ਨੂੰ ਸਭ ਨੂੰ ਬੇਨਤੀ ਆ ਵੀ ਉਹ ਸ਼ਾਮਲ ਹੋਣ। ਉਸ ਤੋਂ ਬਾਅਦ ਰੁੜਕੀ ਕਲਾਂ, ਜਿੱਥੇ ਕਿ ਮੰਨਵੀਂ ਨਗਰ, ਹੋਰ ਬਡਲਾ ਨਗਰ ਤੇ ਹੁਸੈਨਪੁਰਾ ਨਗਰ, ਉਸ ਲਸੋਈ, ਸਾਰਿਆਂ ਨੂੰ ਬੇਨਤੀ ਆ ਵੀ ਉਹ ਉੱਥੇ ਜਾ ਕੇ ਇਸ ਬੱਸ ਅੱਡੇ ਤੇ ਸਵਾਗਤ ਕੀਤਾ ਜਾਵੇ। ਉਸ ਤੋਂ ਬਾਅਦ ਗੱਜਣ ਮਾਜਰੇ ਸਕੂਲ ਦੇ ਵਿੱਚ ਸਵਾਗਤ ਕੀਤਾ ਜਾਵੇ, ਜਿਹਦੇ ਵਿੱਚ ਜਾਗੋਵਾਲ, ਰੁੜਕੀ ਖੁਰਦ, ਦੌਲੋਵਾਲ, ਲਾਡੇਵਾਲ, ਇਹਨਾਂ ਪਿੰਡਾਂ ਨੂੰ, ਲਸੋਈ ਨੂੰ ਬੇਨਤੀ ਆ ਵੀ ਉੱਥੇ ਸਵਾਗਤ ਕੀਤਾ ਜਾਵੇ। ਫਿਰ ਆਖਰੀ ਜਿਹੜਾ ਸਾਡਾ ਸਟੇਸ਼ਨ ਆ, ਉਹ ਹੈਗਾ ਭੁਰਥਲਾ ਮੰਡੀਰ। ਨਗਰ ਪੰਚਾਇਤ ਨੂੰ, ਜੱਬੋ ਮਾਜਰੇ ਨੂੰ, ਧੀਰੋ ਮਾਜਰੇ ਨੂੰ, ਨਗਰ ਪਿੰਡ ਸਿਰਥਲਾ ਨੂੰ, ਮਾਹਪੁਰ ਨੂੰ ਉੱਥੇ ਬੇਨਤੀ ਕੀਤੀ ਜਾਂਦੀ ਵੀ ਉਹ ਭੁਰਥਲੇ ਆ ਕੇ ਇਸ ਨਗਰ ਸ਼ੋਭਾ ਯਾਤਰਾ ਦਾ ਸਵਾਗਤ ਕਰਨ। ਉਸ ਤੋਂ ਬਾਅਦ ਫਿਰ ਜ਼ਿਲ੍ਹਾ ਲੁਧਿਆਣੇ ਦੇ ਵਿੱਚ ਜੋੜੇ ਪੁਲਾਂ ਤੋਂ ਜਾ ਕੇ ਇਹ ਸ਼ੋਭਾ ਯਾਤਰਾ ਅੱਗੇ ਆਪਣੇ ਰਸਤੇ ਤੇ ਚੱਲ ਜਾਏਗੀ। ਖੰਨੇ ਤੋਂ ਬਾਅਦ ਇਹ ਰਾਤ ਦਾ ਪੜਾਅ ਇਹਦਾ ਮੰਜੀ ਸਾਹਿਬ ਆ। ਮੇਰੀ ਦੁਬਾਰਾ ਫੇਰ ਸਾਰੇ ਨੌਜਵਾਨਾਂ ਨੂੰ, ਬੀਬੀਆਂ ਭੈਣਾਂ ਨੂੰ, ਆਪਣੀ ਜਾਤ ਪਾਤ ਤੋਂ ਉੱਪਰ ਉੱਠ ਕੇ ਆਪਣੇ ਹਿੰਦੂ, ਸਿੱਖ, ਮੁਸਲਮਾਨ ਸਾਰੇ ਇਸ ਸ਼ੋਭਾ ਯਾਤਰਾ 'ਚ ਸ਼ਾਮਲ ਹੋਣ। ਇਹਨਾਂ ਸ਼ਬਦਾਂ ਨਾਲ ਮੈਂ ਸਾਰੇ ਸਾਡੇ ਸਮੂਹ ਸਾਧ ਸੰਗਤ ਦਾ ਅਤਿ ਧੰਨਵਾਦ ਕਰਦਾ ਤੇ ਅਰਦਾਸ ਕਰਦਾ ਵੀ ਇਹਦੇ ਵਿੱਚ ਉਹਨਾਂ ਨੂੰ ਸ਼ਾਮਲ ਹੋਣ ਦਾ ਸਾਰਿਆਂ ਨੂੰ ਸੁਭਾਗ ਪ੍ਰਾਪਤ ਹੋਵੇ ਤੇ ਸਾਰੇ ਗੁਰੂ ਦੇ ਦਰਸ਼ਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।